ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਉਮੀਦ ਕਰਦੇ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇਸ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਰੋਸ਼ਨ ਪ੍ਰਿੰਸ ਤੇ ਮਿਸ ਪੂਜਾ ਬਹੁਤ ਹੀ ਮਸ਼ਹੂਰ ਇੱਕ ਕਲਾਕਾਰ ਨੇ ਤੇ ਇਸ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਦੋਵੇਂ ਬਹੁਤ ਹੀ ਬਹਿਸਬਾਜ਼ੀ ਕਰਦੇ ਨਜ਼ਰ ਆ ਰਹੇ ਨੇ। ਬਾਕੀ ਦੋਸਤੋ, ਅੱਗੇ ਤੁਹਾਨੂੰ ਪੂਰੀ ਵੀਡੀਓ ਦਿਖਾਵਾਂਗੇ। ਵੀਡੀਓ ਦੇਖਣ ਤੋਂ ਬਾਅਦ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਅੱਗੇ ਇੱਕ ਵਾਰ ਤੁਸੀਂ ਪੂਰੀ ਵੀਡੀਓ ਜ਼ਰੂਰ ਦੇਖਿਓ।
ਪ੍ਰਿੰਸ ਜੀ, ਪਲੀਜ਼, ਮੈਂ ਤੁਹਾਡੀ ਬਹੁਤ ਰਿਸਪੈਕਟ ਕਰਦੀ ਹਾਂ, ਐਵੇਂ ਨਾ ਬੁਲਵਾਓ ਮੈਨੂੰ।
ਮੈਂ ਤੁਹਾਡੀ ਬਹੁਤ ਰਿਸਪੈਕਟ ਕਰਦਾ, ਮੇਰਾ ਮੂੰਹ ਨਾ ਖੁਲਾਓ।
ਜਦੋਂ ਮੇਰੀ ਪਰਫਾਰਮੈਂਸ ਚੱਲ ਰਹੀ, ਤੁਸੀਂ ਵਿੱਚ ਕਿਵੇਂ ਆ ਗਏ? ਇਹ this is not done. Raman ਜੀ, ਤੁਸੀਂ ਭੇਜਿਆ ਇਹਨਾਂ ਨੂੰ?
ਮੈਂ ਆਪ ਨਹੀਂ ਆਇਆ, ਮੈਨੂੰ ਰੋਮੀ ਟਾਲੀ ਸਾਹਿਬ ਨੇ ਭੇਜਿਆ ਉੱਪਰ। ਪੁੱਛੋ ਨਾ ਕਿੱਥੇ ਰੋਮੀ ਟਾਲੀ ਸਾਹਿਬ, ਕਿੱਥੇ ਟਾਲੀ ਸਾਹਿਬ, ਉੱਥੇ ਲਿਆਓ।
ਟਾਲੀ ਸਾਹਿਬ।
ਸੀਤਲ ਜੀ।
ਟਾਲੀ ਸਾਹਿਬ, ਪਲੀਜ਼ ਉੱਤੇ ਆਓ।
ਤੁਸੀਂ ਕਿਸ ਤਰ੍ਹਾਂ ਤੁਸੀਂ ਇੰਨੀ ਲੋਕਾਂ ਦੇ ਸਾਹਮਣੇ ਬੇਇੱਜ਼ਤੀ ਕਰ ਸਕਦੇ
ਉਹ ਬਸ ਬਸ, ਲੜਨਾ ਨਹੀਂ, ਲੜਨਾ ਨਹੀਂ, ਲੜਨਾ ਨਹੀਂ।
ਤੁਹਾਡਾ ਕੋਈ ਪਾਰਟਿਕੂਲਰ
ਬਸ, ਪ੍ਰਮੋਟਰ ਬੁਲਾ ਰਹੇ ਆਪਾਂ, ਹੁਣੇ ਨਿਬੇੜਾ ਹੋ ਜਾਊਗਾ। ਲੜਨਾ ਨਹੀਂ ਰੋਸ਼ਨ।
ਬਾਕੀ ਦੋਸਤੋ, ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਦੇ ਬਾਰੇ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਜਰੂਰ ਕਰਿਓ। ਤੇ ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਜਰੂਰ ਪ੍ਰੈਸ ਕਰਕੇ ਜਾਇਓ। ਮਿਲਦੇ ਹਾਂ ਕੋਈ ਨਵੀਂ ਵੀਡੀਓ ਲੈ ਕੇ, ਉਦੋਂ ਤੱਕ ਲਈ ਰੱਬ ਰਾਖਾ।